ਕਿੰਨਾ ਸੁਹਾਵਣਾ ਲੱਗਿਆ ਹੋਵੇਗਾ ਜੇਠ ਦਾ ਮਹੀਨਾ ਉਸ ਮੇਰੇ ਮਾਲਕ ਨੂੰ, ਜਿਸ ਮਾਲਕ ਦਾ ਵੇਖੋ ਨਾ ਵੀ ਧੁੱਪ ਵੀ ਜਿਹੜੀ ਹੈ ਕਿੰਨੀ ਤਪ ਰਹੀ ਹੈ, ਤੱਤਾ ਰੇਤ ਹੈ ਤੇ ਪਾਣੀ ਵੀ ਦੇਗ ਵਿੱਚ ਉਬਲਦਾ ਪਿਆ ਹੈ। ਸਤਿਗੁਰੂ ਜੀ ਤੱਤੀ ਤਵੀ ਤੇ ਬੈਠੇ ਆ, ਪਰ ਉਹਨਾਂ ਨੂੰ ਜੇਠ ਦਾ ਮਹੀਨਾ ਕਿੰਨਾ ਸੁਹਾਵਣਾ ਲੱਗਿਆ, ਕਿਉਂਕਿ ਸ਼ਹੀਦੋਂ ਕੀ ਕਤਲਗਾਹ ਸੇ ਕਿਆ ਬਿਹਤਰ ਕਾਬਾ। ਜਿਹੜੀ ਸ਼ਹੀਦੋਂ ਦੀ ਕਤਲਗਾਹ ਹੈ, ਉਹ ਤੋਂ ਬਿਹਤਰ ਕੀ ਕਾਬਾ ਹੋ ਸਕਦਾ ਹੈ? ਸ਼ਹੀਦੋਂ ਕੀ ਖਾਕ ਪੇ ਤੋ ਖੁਦਾ ਵੀ ਕੁਰਬਾਨ ਹੋਤਾ ਹੈ। ਜਿੱਥੇ ਗੁਰੂ ਸਾਹਿਬ ਜੀ, ਸਾਹਿਬਜ਼ਾਦੇ, ਸਿੱਖਾਂ ਨੇ ਸ਼ਹੀਦੀਆਂ ਦਿੱਤੀਆਂ, ਉੱਥੇ ਤੇ ਉਹ ਜਿਹੜਾ ਖੁਦਾ ਵੀ ਕੁਰਬਾਨ ਹੋ ਜਾਂਦਾ ਹੈ। ਤੇ ਕਹਿਣ ਲੱਗਾ, ਜੋ ਆਸ਼ਿਕ ਹੈ ਸ਼ਹਾਦਤ ਕੇ ਉਹ ਜੀਨਾ ਛੋੜ ਦੇਤੇ ਹੈ। ਉਹਨਾਂ ਨੂੰ ਫਿਰ ਨਹੀਂ ਡਰ ਲੱਗਦਾ, ਭਾਵੇਂ ਦੇਗ 'ਚ ਉਬਾਲ ਦਿਓ, ਭਾਵੇਂ ਚਰਖਿਆਂ ਤੇ ਝਾੜ ਦਿਓ, ਖਿਲੌਣਾ ਸਮਝ ਕੇ ਜਿਸਮ ਕੋ ਖੁਸ਼ੀ ਸੇ ਫੋੜ ਦੇਤੇ ਹੈ। ਤੇ ਵੇਖੋ ਨਾ ਵੀ ਕਿੱਡਾ ਸਤਿਗੁਰ ਦਾ ਰੁਤਬਾ ਹੋਵੇਗਾ। ਕਹਿਣ ਲੱਗੇ, ਕੋਈ ਨਹੀਂ, ਤਤੀ ਤਵੀ ਤੇ ਬਹਿ ਕੇ ਸ਼ਹੀਦੀ ਦੇਣਾ ਅਸੀਂ ਮਨਜ਼ੂਰ ਕਰਾਂਗੇ। ਨਾ ਤਖਤੋ ਤਾਜ ਨਾ ਹੂਰੋਂ ਕੀ ਹਸਰਤ ਹੈ। ਤੇ ਕਿਸੇ ਚੀਜ਼ ਦਾ ਸ਼ੌਕ ਨਹੀਂ, ਭਾਵੇਂ ਦੌਲਤ ਹੈ, ਸ਼ੋਹਰਤ ਹੈ, ਜ਼ਮੀਨ ਜਾਇਦਾਦ ਹੈ, ਕਿਸੇ ਚੀਜ਼ ਦਾ ਸ਼ੌਕ ਨਹੀਂ। ਖੁਦਾ ਵੀ ਖੁਦਾਈ ਦੇ ਤੋ ਵਾਪਸ ਮੋੜ ਦੇਤੇ ਹੈ। ਜਦੋਂ ਖੁਦਾ ਵੀ ਕਹਿੰਦਾ ਨਾ ਵੀ ਤੇ ਇੱਕ ਮੌਕਾ ਮੈਂ ਹੋਰ ਦਿੰਦਾ, ਕਹਿੰਦਾ ਮੈਨੂੰ ਮੌਕਿਆਂ ਮੌਕਿਆਂ ਦੀ ਲੋੜ ਨਹੀਂ, ਹੁਣ ਜਿਹੜੀ ਹੋਏਗੀ ਚੀਜ਼ ਆਪਾਂ ਪਰਖਾਂਗੇ। ਸ਼ਹੀਦੋਂ ਕੀ ਜੋ ਮੌਤ ਹੈ ਉਹ ਕੌਮ ਕੀ ਹਯਾਤ ਹੈ, ਹਯਾਤ ਤੋ ਹਯਾਤ ਹੈ, ਉਹ ਮੌਤ ਵੀ ਹਯਾਤ ਹੈ। ਤੇ ਕਿੱਦਾਂ ਸਤਿਗੁਰ ਜੀ ਦਾ ਇਹ ਰੁਤਬਾ, ਰੁਤਬਾ ਖਿਮਾ ਕਰਿਆ ਜੇ, ਰੁਤਬਾ ਸਤਿਗੁਰ ਨੇ ਜਿਹੜਾ ਆਪਣਾ ਇਸ ਜੇਠ ਦੇ ਮਹੀਨੇ ਵਿੱਚ ਸ਼ਹੀਦੀ ਪਾਈ।